ਜਿਹੜੀ ਟੀਮ ਜੇਤੂ ਟੀਮ ਬਣੀ ਹੈ ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ, ਵੀਹ ਕਿਲੋ ਬਦਾਮ ਨੇ।
ਅਰਸ਼ ਉਮਰੀਅਨਾ।
ਹਾਂ, ਵਾਹ ਵੀ ਵਾਹ, ਭਾਈ ਲੱਧੂ ਵਾਲੇ ਪ੍ਰੀਤ ਦੀ ਸੋਚ ਵੇਖੋ, ਕਿਉਂਕਿ ਜੇਤੂ ਟੀਮ ਬਣੀ ਹੈ ਪਰ ਉਪਕਾਰੀ ਬਾਬਾ ਭਾਈ ਲੱਦਾ ਦੀ ਕਬੱਡੀ ਕਲੱਬ ਭਾਈ ਲੱਧੂ। ਪ੍ਰੀਤ ਲੱਧੂ ਵਾਲਾ ਕਹਿੰਦਾ ਜਿਹੜੇ ਬਦਾਮ ਅਸੀਂ ਵੀਹ ਕਿਲੋ ਇਹ ਸਾਡੀ ਟੀਮ ਨੂੰ ਜਿੱਤ ਪ੍ਰਾਪਤ ਦੀ ਖੁਸ਼ੀ ਵਿੱਚ ਹੀਰਾ ਪੰਜਾਬੀ ਢਾਬਾ ਗੁਜਰਾਤ ਵਾਲੇ ਵੀਰਾਂ ਨੇ ਇਹ ਦੇ ਕੇ ਨਵਾਜਿਆ ਵੀਹ ਕਿਲੋ ਬਦਾਮ। ਇਹ ਅਸੀਂ ਸਿੰਘ ਸਾਹਿਬ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਅਕੈਡਮੀ ਦੇ ਵਿੱਚ ਜਿਹੜੇ ਨੌਜਵਾਨ ਮੁੰਡੇ ਮਿਹਨਤਾਂ ਲਾਉਂਦੇ ਐ, ਤੇ ਭਾਈ ਲੱਧੂ ਵਾਲਾ ਪ੍ਰੀਤ ਕਹਿੰਦਾ ਹੈ ਕਿ ਇਹ ਮਹਾਂਪੁਰਸ਼ਾਂ ਦੀ ਅਕੈਡਮੀ ਨੂੰ ਆਪਾਂ, ਹਾਂ, ਉੱਥੇ ਆਪਾਂ ਦਾਨ ਕੀਤਾ ਕਿ ਭਾਈ ਲੱਧੂ ਵਾਲਾ ਪ੍ਰੀਤ ਕਹਿੰਦਾ ਕਿ ਸਭ ਕੁਝ ਸਾਨੂੰ ਵੀ ਉੱਥੋਂ ਪ੍ਰਾਪਤ ਹੋਇਆ ਹੈ, ਉੱਥੋਂ ਹੀ ਸ਼ੁਰੂਆਤ ਹੋਈ ਹੈ ਤੇ ਬੜਾ ਕੁਝ ਮਹਾਂਪੁਰਸ਼ਾਂ ਦੀ ਰਹਿਨਮਾਈ ਹੇਠ ਉਸ ਧਰਤੀ ਨੂੰ ਪ੍ਰਾਪਤ ਕੀਤਾ ਹੈ। ਭਾਈ ਲੱਧੂ ਵਾਲੇ ਪ੍ਰੀਤ ਦੀ ਸੋਚ ਨੂੰ ਸਲਾਮ ਹੈ। ਤੇ ਉਪ ਜੇਤੂ ਟੀਮ ਬਣੀ ਹੈ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਸ਼੍ਰੀ ਖਡੂਰ ਸਾਹਿਬ।
ਰਾਣਿਆ।
ਥੋੜਾ ਦਾਇਰਾ ਵੀ ਖੁੱਲਾ ਕਰ ਦਈਏ ਤੇ ਜਿਹੜੇ ਬਟੂਏ ਬਟੂਏ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਹੈ, ਵੀਰ ਬਣ ਕੇ ਬੇਨਤੀ, ਜਿੰਨੇ ਵੀ ਇਹ ਗੇਮਾਂ ਵਾਲੇ ਕਰਤੱਵਾਂ ਵਾਲੇ ਉੱਥੇ ਗੁਰੂ ਘਰ ਸਾਰਿਆਂ ਨੂੰ ਮਾਨ ਸਨਮਾਨ ਦੇਣੇ ਆ। ਸਰਦਾਰ ਬਲਜੀਤ ਸਿੰਘ ਜੀ ਪ੍ਰਧਾਨ ਸਾਹਿਬ ਕਿਸੇ ਨੂੰ ਕਦੀ ਨਾਰਾਜ਼ ਨਹੀਂ ਕਰਦੇ।